ਛੇ ਨੂੰ ਦਿੱਲੀ ਰਵਾਨਾ ਹੋਣ ਲਈ ਕਿਸਾਨ ਮਰਜੀਵੜਿਆਂ ਨੇ ਕੀਤੀ ਮੀਟਿੰਗ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਬਟਾਲਾ 'ਚ ਕੀਤੀਆਂ ਵਿਚਾਰਾਂ। ਭਾਰਤੀ ਕਿਸਾਨ ਯੂਨੀਅਨ ਗੁਰਦਾਸਪੁਰ ਦੀ ਅਹਿਮ ਮੀਟਿੰਗ ਬਟਾਲਾ ਵਿਖੇ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਸ਼ਾਮਲ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਧਾਨ ਕੁਲਦੀਪ ਸਿੰਘ ਦਾਦੂਜੋਨ ਨੇ ਦੱਸਿਆ ਕਿ ਪੰਜ ਤਰੀਕ ਨੂੰ ਸ਼ੰਭੂ ਬਾਰਡਰ ਤੇ ਕਿਸਾਨ ਪਹੁੰਚਣਗੇ ਤੇ ਛੇ ਤਰੀਕ ਨੂੰ ਜੋ ਮੋਰਚੇ ਦਾ ਫੈਸਲਾ ਹੋਵੇਗਾ, ਉਸ ਅਨੁਸਾਰ ਦਿੱਲੀ ਨੂੰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕੂਚ ਕਰਨਗੇ। ਕੁਲਦੀਪ ਸਿੰਘ ਦਾਦੂਜੋਨ ਨੇ ਦੱਸਿਆ ਕਿ ਇਹ ਮਰਜੀਵੜੇ ਕਿਸਾਨ ਹਨ ਅਤੇ ਹਰ ਔਖੀ ਘੜੀ ਵਿੱਚ ਇਹ ਪਿੱਛੇ ਨਹੀਂ ਹਟਣਗੇ। ਉਹਨਾਂ ਨੇ ਕਿਹਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਕਿਸਾਨ ਦਿੱਲੀ ਰਵਾਨਾ ਹੋ ਰਹੇ ਨੇ, ਉਹਨਾਂ ਲਈ ਸ਼ੰਭੂ ਬਾਰਡਰ ਤੋਂ ਕਿਸਾਨ ਛੇ ਦਸੰਬਰ ਨੂੰ ਦਿੱਲੀ ਨੂੰ ਕੂਚ ਕਰਨਗੇ ਤੇ ਪੰਜ ਦਸੰਬਰ ਨੂੰ ਇੱਥੋਂ ਜ਼ਿਲ੍ਹਾ ਗੁਰਦਾਸਪੁਰ ਦੇ ਕਿਸਾਨ ਸ਼ੰਭੂ ਬਾਰਡਰ ਵਿਖੇ ਪਹੁੰਚਣਗੇ।
ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜ਼ਿਲ੍ਹੇ ਦੀ ਮੀਟਿੰਗ ਜਿਹੜੀ ਆ ਉਹ ਬਟਾਲੇ ਵਿਖੇ ਹੋਈ ਆ। ਇਹ ਮੀਟਿੰਗ ਕਰਨ ਦਾ ਮਕਸਦ ਸੀਗਾ ਵੀ ਜਿਹੜੀ ਦੋਵਾਂ ਮੋਰਚਿਆਂ ਵੱਲੋਂ ਫੈਸਲਾ ਕੀਤਾ ਗਿਆ ਵੀ ਛੇ ਦਸੰਬਰ ਨੂੰ ਆਪਾਂ ਦਿੱਲੀ ਕੂਚ ਕਰਨਾ ਆ, ਉਹਦੇ ਸਬੰਧ ਵਿੱਚ ਅੱਜ ਤਿਆਰੀ ਮੀਟਿੰਗ ਕੀਤੀ ਗਈ ਆ। ਆਪਣੇ ਜ਼ਿਲ੍ਹੇ ਵਿੱਚੋਂ ਪੰਜ ਤਰੀਕ ਨੂੰ, ਪੰਜ ਦਸੰਬਰ ਨੂੰ ਸ਼ਾਮ ਤੱਕ ਵੱਡੇ ਪੱਧਰ ਤੇ ਜਿਹੜੇ ਜਥੇ ਆ ਉਹ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਜਾਣੇ ਨੇ। ਅੱਗੋਂ ਜੋ ਮੋਰਚਾ ਉੱਥੇ ਫੈਸਲਾ ਕਰੇਗੀ ਲੀਡਰਸ਼ਿਪ, ਉਹਦੇ ਮੁਤਾਬਕ ਜਿਹੜੇ ਆਪਣੇ ਸਾਥੀ ਜਿਹੜੇ ਆ ਉਹ ਮਜੀਵੜੇ ਜਿਹੜੇ ਜਥੇ ਬਣਾਉਣੇ ਉਹਨਾਂ 'ਚ ਸ਼ਾਮਲ ਹੋਣਗੇ।